ਕਿਸੇ ਨੇ ਸਵਾਲ ਨਹੀਂ ਕੀਤਾ, ਨਾ ਉਹਨੇ ਦੱਸਿਆ ਕਿ ਮੈਂ ਨੋਟਬੰਦੀ ਕਿਉਂ ਕੀਤੀ। ਨਵੇਂ ਨੋਟਾਂ ਦਾ ਕੋਈ ਫਾਇਦਾ ਹੋਇਆ? ਤੁਸੀਂ ਲੋਕ ਲਾਈਨਾਂ 'ਚ ਲੱਗੇ ਰਹੇ ਔਰ 150 ਲੋਕ ਲਾਈਨਾਂ 'ਚ ਲੱਗ ਕੇ ਮਰ ਗਿਆ। ਅਮੀਰ ਬੰਦਾ ਨਹੀਂ ਕੋਈ ਖੜਾ ਹੋਇਆ, ਆਮ ਲੋਕ ਖੜੇ ਰਹੇ ਆਪਣਾ 2000 ਰੁਪਇਆ ਕਢਾਉਣ ਵਾਸਤੇ। ਕਿਉਂ? ਔਰ ਨੋਟਬੰਦੀ ਦੇ ਨਾਲ ਦੇਸ਼ ਦੇ ਵਿੱਚ ਮਹਿੰਗਾਈ ਆ ਗਈ। ਹੁਣ ਪੁੱਛੋ ਕਿਵੇਂ ਆਈ? 400 ਰੁਪਏ ਦਾ ਤੁਹਾਡਾ ਜਿਹੜੇ ਕਿਸਾਨ ਹੈ, ਡੀਏਪੀ ਦਾ ਗੱਟਾ ਹੁੰਦਾ ਸੀਗਾ ਕਾਂਗਰਸ ਦੇ ਰਾਜ ਚ ਅੱਜ ਤੋਂ 10 ਸਾਲ ਪਹਿਲਾਂ, ਅੱਜ ਡੀਏਪੀ ਦੇ ਗੱਟੇ ਦਾ ਰੇਟ 1400 ਰੁਪਏ ਹੈ। ਪਟਾਸ ਦਾ ਜਿਹੜਾ ਗੱਟਾ ਹੈ, ਇਹ 650, 700 ਦਾ ਹੁੰਦਾ ਸੀ, ਅੱਜ 1600, 1700 ਰੁਪਏ ਦਾ ਹੈ। ਆ ਜਿਹੜਾ ਸਿਉਣਾ ਹੈ, ਆਪਦੀਆਂ ਕੁੜੀਆਂ ਦੇ ਵਿਆਹ ਤੇ ਤੁਸੀਂ ਲੋਕਾਂ ਨੇ ਪਾਉਣਾ, ਆਪਦੇ ਮੁੰਡਿਆਂ ਦੇ ਵਿਆਹ ਤੇ ਪਾਉਣਾ ਹੈ। ਤੁਸੀਂ ਸੋਚ ਨਹੀਂ ਰਹੇ ਤੁਹਾਡੇ ਨਾਲ ਹੋ ਕੀ ਰਿਹਾ ਹੈ, ਕਿਉਂਕਿ ਜਿਹਨੇ ਲਾਈ ਗੱਲੀ ਉਹਦੇ ਨਾਲ ਤੁਰ ਚੱਲੀ, ਚੁੱਪ ਚਪੀਤੇ ਵੋਟਾਂ ਪਾ ਦਿੰਦੇ ਹੋ। ਇਹ ਕਿਹਨੇ ਸੋਚਣਾ ਹੈ? ਤੁਸੀਂ ਲੋਕਾਂ ਨੇ। 27,000 ਰੁਪਏ ਗੋਲਡ ਦਾ, ਸਿਉਣੇ ਦਾ ਰੇਟ ਹੁੰਦਾ ਸੀ ਅੱਜ ਤੋਂ 10 ਸਾਲ ਪਹਿਲਾਂ, ਤੇ ਅੱਜ 75,000 ਰੁਪਏ ਦਾ ਸਿਉਣਾ ਹੋ ਗਿਆ। ਅਸੀਂ 55 ਸਾਲ ਇਸ ਦੇਸ਼ ਤੇ ਰਾਜ ਕੀਤਾ ਕਾਂਗਰਸ ਪਾਰਟੀ ਨੇ, ਲੇਕਿਨ ਮਹਿੰਗਾਈ ਨੂੰ ਫੜ ਕੇ ਰੱਖਿਆ। ਗੈਸ ਦਾ ਸਿਲੰਡਰ 350 ਰੁਪਏ ਦਾ ਹੁੰਦਾ ਸੀ, ਅੱਜ 1150 ਰੁਪਏ ਦਾ ਲੋਕਾਂ ਨੂੰ ਮਿਲਦਾ ਹੈ। ਆ ਜਿਹੜਾ ਸਰੀਆ ਹੈ, ਸਟੀਲ ਹੈ, ਇਹ 3500, 3200 ਰੁਪਏ ਕੁਇੰਟਲ ਸੀਗਾ ਅੱਜ ਤੋਂ 10 ਸਾਲ ਪਹਿਲਾਂ, ਅੱਜ 6500 ਰੁਪਏ ਪ੍ਰਤੀ ਕੁਇੰਟਲ ਹੈ। 59 ਰੁਪਏ ਲੀਟਰ ਪੈਟਰੋਲ ਸੀਗਾ, ਅੱਜ 100 ਰੁਪਏ ਲੀਟਰ ਪੈਟਰੋਲ ਹੈ। ਇਹ ਪੈਸਾ ਤੁਹਾਡਾ ਜਾ ਰਿਹਾ ਹੈ, ਤੁਹਾਡੀ ਜੇਬ ਚੋਂ ਜਾ ਰਿਹਾ ਹੈ, ਲੇਕਿਨ ਤੁਹਾਨੂੰ ਪਤਾ ਨਹੀਂ ਲੱਗ ਰਿਹਾ। 45, 47 ਰੁਪਏ ਦਾ ਡਾਲਰ ਹੁੰਦਾ ਸੀਗਾ, ਅੱਜ 82 ਰੁਪਏ ਦਾ ਡਾਲਰ ਹੈ। ਸਿੱਧਾ ਫਾਰਮੂਲਾ ਹੈ ਦੇਸ਼ ਵਾਲਿਓ, ਜਿਹੜੇ ਨਹੀਂ ਬਾਹਲਾ ਪੜ੍ਹੇ ਲਿਖੇ ਮੇਰੇ ਵਰਗੇ, ਉਹਨਾਂ ਨੂੰ ਸਮਝਾਉਣਾ ਚਾਹਣਾ ਕਿ ਜਦੋਂ ਸਿਉਣੇ ਦਾ ਰੇਟ ਮਹਿੰਗਾ ਹੋਵੇ ਤੇ ਡਾਲਰ ਦਾ ਰੇਟ ਮਹਿੰਗਾ ਹੋਵੇ, ਸਮਝ ਲਓ ਤੁਹਾਡਾ ਦੇਸ਼ ਗਰੀਬ ਹੋ ਰਿਹਾ ਹੈ। ਸੋ ਇਸ ਕਰਕੇ ਤੁਹਾਡੇ ਦੇਸ਼ ਦੇ ਅੰਦਰ ਮਹਿੰਗਾਈ ਹੈ। ਮੈਂ ਸਰੋਂ ਦੇ ਤੇਲ ਦੀ ਗੱਲ ਨਹੀਂ ਕਰਦਾ, ਜੇ ਤੁਸੀਂ ਘਰ ਦੀਆਂ ਵਸਤੂਆਂ ਦੀ ਗੱਲ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੇ ਡਬਲ ਰੇਟ ਹੋ ਗਏ ਹੈ। ਸਾਬਣ ਤੇ ਕਿੰਨਾ ਟੈਕਸ ਲਾਤਾ ਹੈ, ਮਾਚਿਸ ਦੀ ਡੱਬੀ ਤੇ ਟੈਕਸ ਲਾਤਾ, ਦੁੱਧ ਤੇ ਟੈਕਸ ਲਾਤਾ, ਪਨੀਰ ਤੇ ਟੈਕਸ ਲਾਤਾ। ਸੋ ਮੇਰੇ ਕਹਿਣ ਦਾ ਮਤਲਬ, ਇਹ ਸਾਰੇ ਦਾ ਸਾਰਾ ਜਿਹੜਾ ਬੋਝ ਹੈ, ਇਹ ਜਨਤਾ ਤੇ ਪੈਣਾ ਹੈ, ਤੁਹਾਡੇ ਲੋਕਾਂ ਤੇ ਪੈਣਾ ਹੈ। ਸੋ ਮੈਂ ਆਪ ਨੂੰ ਬੇਨਤੀ ਕਰਨੀ ਚਾਹਣਾ ਔਰ ਦੇਸ਼ ਦੇ ਅੰਦਰ 65% ਬੇਰੁਜ਼ਗਾਰ ਹੈ। ਆਹ ਨੌਜਵਾਨ ਆਏ ਸੀ ਹੁਣੇ, 150, 200 ਵਿਅਕਤੀ, ਇਹਨਾਂ ਦੇ ਕੋਲੇ ਕੋਈ ਨੌਕਰੀ ਨਹੀਂ ਹੈ, ਕੋਈ ਇਹਨਾਂ ਵਾਸਤੇ ਤਵੱਜੋ ਨਹੀਂ ਕਰ ਰਿਹਾ। ਬੇਵਕੂਫ ਬਣਾਇਆ ਜਾ ਰਿਹਾ ਦੇਸ਼ ਦੇ ਲੋਕਾਂ ਨੂੰ ਤੇ ਪ੍ਰਦੇਸ਼ ਦੇ ਲੋਕਾਂ ਨੂੰ। ਆਮ ਆਦਮੀ ਪਾਰਟੀ ਆਈ, ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਨਸ਼ਾ ਖਤਮ ਕਰ ਦਿਆਂਗੇ। ਹੁਣ ਤੁਹਾਨੂੰ ਪਤਾ ਹੈ ਕਿ ਨਸ਼ਾ ਡਬਲ ਹੋ ਗਿਆ ਹੈ।
ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਅੱਜ 1000 ਰੁਪਇਆ ਨਹੀਂ ਆਇਆ, ਲੇਕਿਨ ਤੁਹਾਨੂੰ ਝੂਠਾ ਲਾਰਾ ਲਾ ਕੇ ਚਲੇ ਗਏ। ਆਮ ਆਦਮੀ ਪਾਰਟੀ ਨੇ ਕਿਹਾ ਸੀ ਅਸੀਂ ਰਿਸ਼ਵਤਖੋਰੀ ਖਤਮ ਕਰ ਦਿਆਂਗੇ ਕਚਹਿਰੀਆਂ ਚੋਂ। ਹੁਣ ਰਿਸ਼ਵਤਖੋਰੀ ਖਤਮ ਹੋਈ ਹੈ ਕਿ ਨਹੀਂ ਹੋਈ, ਇਹ ਤੁਸੀਂ ਦੱਸ ਸਕਦੇ ਹੋ। ਆਮ ਆਦਮੀ ਪਾਰਟੀ ਨੇ ਕਿਹਾ ਸੀ ਨੌਕਰੀਆਂ ਲਾਵਾਂਗੇ। ਬੱਦੋਵਾਲ ਪਿੰਡ ਬਹੁਤ ਵੱਡਾ ਪਿੰਡ ਹੈ, ਮੈਨੂੰ ਇਹ ਦੱਸ ਦਿਓ ਵੀ ਕਿੰਨੇ ਮੁੰਡੇ ਤੁਹਾਡੇ ਪਿੰਡ ਦੇ ਆਮ ਆਦਮੀ ਪਾਰਟੀ ਨੇ ਨੌਕਰੀ ਲਾਏ ਹੈ? ਤੁਸੀਂ ਦੋ ਵਾਰੀ ਆਮ ਆਦਮੀ, ਇੱਕ ਵਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। 92 ਸੀਟਾਂ ਦੇ ਨਾਲ ਆਮ ਆਦਮੀ ਪਾਰਟੀ ਦਾ ਆਪਣੇ ਪੰਜਾਬ ਤੇ ਕਬਜ਼ਾ ਹੈ। ਸ਼ੁਕਰ ਹੈ ਕਿ ਤੁਸੀਂ ਤਾਂ ਹਜੇ ਆਮ ਆਦਮੀ ਪਾਰਟੀ ਦਾ ਐਮਐਲਏ ਨਹੀਂ ਬਣਾਇਆ, ਲੇਕਿਨ 92 ਸੀਟਾਂ ਜਿਹੜੀਆਂ ਅੱਜ ਤੱਕ ਕਿਸੇ ਪਾਰਟੀ ਨੂੰ ਨਹੀਂ ਮਿਲੀਆਂ, ਉਹ ਭਗਵੰਤ ਮਾਨ ਨੂੰ ਮਿਲੀਆਂ। ਲੇਕਿਨ ਭਗਵੰਤ ਮਾਨ ਉਹੀ ਜਿਹੜਾ ਇਲੈਕਸ਼ਨਾਂ ਤੋਂ ਪਹਿਲਾਂ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਜਿਸ ਤਰੀਕੇ ਦੇ ਵਿਚਾਰ ਸਨ, ਹਾਸਾ ਖੇਡਾ, ਚੁਟਕਲੇ, ਮਸ਼ਕਰੀਆਂ, ਇੱਕ ਦੂਜੇ ਨੂੰ ਨੀਵਾਂ ਵਿਖਾਉਣਾ, ਔਰ ਲੋਕ ਤਾੜੀਆਂ ਮਾਰਦੇ ਇਸ ਗੱਲ ਤੇ। ਜਦੋਂ ਭਗਵੰਤ ਮਾਨ ਇਹੋ ਜਿਹੀਆਂ ਗੱਲਾਂ ਕਰਦਾ ਹੈ ਤੇ ਪੰਜਾਬ ਦੇ ਲੋਕ ਤੇ ਨੌਜਵਾਨ ਤਾੜੀਆਂ ਮਾਰਦੇ ਐ। ਤਾੜੀਆਂ ਨਾ ਮਾਰੋ, ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛੋ ਕਿ ਸਾਡੇ ਪੰਜਾਬ ਦੇ ਲੋਕਾਂ ਦਾ ਕਰੇਗਾ ਕੀ? ਅੱਜ ਥਾਂ ਥਾਂ ਤੇ ਗੋਲੀਆਂ ਮਾਰੀਆਂ ਜਾ ਰਹੀਆਂ, ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੈ। ਕੋਈ ਪਤਾ ਨਹੀਂ ਕਿਹੜੇ ਗੈਂਗਸਟਰ ਦਾ ਕਿਹੜੇ ਵੇਲੇ ਕਿਹਨੂੰ ਟੈਲੀਫੋਨ ਆ ਜਾਏ। ਇੱਥੇ ਮੂਸੇ ਵਾਲੇ ਵਰਗੇ ਲੋਕ ਮਾਰ ਦਿੱਤੇ ਗਏ। ਪੰਜਾਬ ਹੋਰ ਥੱਲੇ ਜਾ ਰਿਹਾ। ਮਗਰਲੇ 26 ਮਹੀਨਿਆਂ ਦੀ ਸਰਕਾਰ ਹੈ। ਆਮ ਆਦਮੀ ਪਾਰਟੀ ਨੇ ਜੇ ਕੋਈ ਕੰਮ ਕੀਤਾ ਤੁਹਾਡੇ ਪਿੰਡ ਦੇ ਵਿੱਚ, ਜਾਂ ਤੁਹਾਨੂੰ ਲੱਗਦਾ ਸ਼ਹਿਰ ਦੇ ਵਿੱਚ, ਜਾਂ ਤੁਹਾਨੂੰ ਲੱਗਦਾ ਕਿ ਆਹ ਨਵਾਂ ਇਹਨਾਂ ਨੇ ਕਾਲਜ ਬਣਾਤਾ, ਆਹ ਇਹਨਾਂ ਨਵਾਂ ਸਕੂਲ ਬਣਾਤਾ, ਆਹ ਇਹਨਾਂ ਨੇ ਨਵਾਂ ਪੁਲ ਬਣਾਤਾ, ਆਹ ਇਹਨਾਂ ਨਵਾਂ ਬੱਸ ਅੱਡਾ ਬਣਾਤਾ। 67,000 ਕਰੋੜ ਰੁਪਏ ਦਾ ਕਰਜ਼ਾ ਲੈ ਲਿਆ ਭਗਵੰਤ ਮਾਨ ਨੇ, ਲੇਕਿਨ ਲਾਇਆ ਕਿੱਥੇ ਹੈ? ਕੇਵਲ ਆਪਣੀਆਂ ਮਸ਼ਹੂਰੀਆਂ ਤੇ। ਕੋਈ ਚੀਜ਼ ਪੰਜਾਬ ਦੇ ਅੰਦਰ ਨਵੀਂ ਨਹੀਂ ਬਣਾਈ, ਕੋਈ ਚੀਜ਼। ਅਗਰ ਲੁਧਿਆਣੇ 'ਚ ਬਣਾਈ ਹੈ ਤਾਂ ਦੱਸ ਦਿਓ, ਅਗਰ ਮੁੱਲਾਪੁਰ 'ਚ ਬਣਾਈ ਹੈ ਤਾਂ ਦੱਸ ਦਿਓ, ਜੇ ਜਗਰਾਉਂ 'ਚ ਬਣਾਈ ਹੈ ਤਾਂ ਦੱਸ ਦਿਓ। ਸੋ ਮੇਰੇ ਕਹਿਣ ਤੋਂ ਭਾਵ ਇਹੋ ਜਿਹੇ ਲੋਕਾਂ ਨੂੰ ਚੱਲਦਾ ਕਰਨਾ ਜਿਨ੍ਹਾਂ ਦੇ ਮਨਾਂ ਦੇ ਵਿੱਚ ਪੰਜਾਬ ਦੇ ਪ੍ਰਤੀ ਪਿਆਰ ਨਹੀਂ ਹੈ। ਹੁਣ ਆਜੋ ਕਾਂਗਰਸ ਦੀ ਗੱਲ ਵੀ ਕਾਂਗਰਸ ਨੂੰ ਅਸੀਂ ਕਿਉਂ ਵੋਟਾਂ ਪਾਈਏ? ਅਸੀਂ ਬਾਹਲੇ ਚੰਗੇ ਤਾਂ ਨਹੀਂ ਆ, ਲੇਕਿਨ ਇਹਨਾਂ ਪਾਰਟੀਆਂ ਨਾਲੋਂ ਅਸੀਂ 100 ਗੁਣੇ ਚੰਗੇ ਆ। ਸਾਡਾ ਹਿਸਾਬ ਕੱਢੋ, ਸਾਡੇ ਨਾਲ ਗੱਲਬਾਤ ਕਰੋ। ਤੁਹਾਨੂੰ 500 ਰੁਪਇਆ ਪੈਨਸ਼ਨ ਮਿਲਦੀ ਹੁੰਦੀ ਸੀ। ਕਾਂਗਰਸ ਪਾਰਟੀ ਦਾ ਰਾਜ ਆਇਆ, ਅਸੀਂ 1000 ਰੁਪਇਆ ਪੈਨਸ਼ਨ ਵਧਾਈ ਬਜ਼ੁਰਗਾਂ ਦੀ ਤੇ ਮੇਰੀਆਂ ਮਾਵਾਂ ਦੀ। ਅੱਜ 1500 ਰੁਪਇਆ ਮਿਲਦਾ। ਉਹ ਕਿਹਨੇ ਵਧਾਇਆ? ਕਾਂਗਰਸ ਪਾਰਟੀ ਨੇ। ਤੁਹਾਡੀ ਗਰੀਬਾਂ ਨੂੰ ਲੜਕੀ ਦੇ ਵਿਆਹ ਤੇ 16,000 ਰੁਪਇਆ ਮਿਲਦਾ ਸੀ। ਕਾਂਗਰਸ ਪਾਰਟੀ ਦਾ ਰਾਜ ਆਇਆ, ਅਸੀਂ 51,000 ਰੁਪਇਆ ਲੜਕੀ ਦੇ ਵਿਆਹ ਤੇ ਦੇਣਾ ਸ਼ੁਰੂ ਕੀਤਾ। ਤੁਹਾਡਾ ਬੱਸਾਂ ਦਾ ਕਿਰਾਇਆ ਲੱਗਦਾ ਹੁੰਦਾ ਸੀ ਮੈਂ ਬੱਸਾਂ ਦਾ ਮੰਤਰੀ ਸੀ, ਕਾਂਗਰਸ ਪਾਰਟੀ ਦਾ ਰਾਜ ਆਇਆ, ਤੁਹਾਡਾ ਬੱਸਾਂ ਦਾ ਕਿਰਾਇਆ ਸਾਰੀਆਂ ਮੇਰੀਆਂ ਮਾਵਾਂ ਭੈਣਾਂ ਦਾ ਮੁਫਤ ਕੀਤਾ। ਕਿਹਨੇ ਕੀਤਾ? ਕਾਂਗਰਸ ਪਾਰਟੀ ਨੇ ਕੀਤਾ। 5 ਲੱਖ ਰੁਪਏ ਦਾ ਤੁਹਾਡਾ ਆ ਜਿਹੜਾ ਇਲਾਜ ਕਰਾਉਣ ਵਾਲਾ ਕਾਰਡ ਬਣਾਇਆ, ਇਹ ਕਾਂਗਰਸ ਪਾਰਟੀ ਨੇ ਬਣਾਇਆ। ਇਹ ਕਣਕ ਪਹਿਲਾਂ ਨਹੀਂ ਮਿਲਦੀ ਹੁੰਦੀ ਸੀ, ਇਹ ਹੁਣ ਲੋਕਾਂ ਦੇ ਕਾਰਡ ਵੀ ਕੱਟ ਦਿੱਤੇ ਗਏ ਆ ਕਈਆਂ ਲੋਕਾਂ ਦੇ। ਸਾਡੇ ਰਾਜ 'ਚ ਅਸੀਂ ਕਣਕ, ਮਨਮੋਹਨ ਸਿੰਘ ਦੇ ਰਾਜ 'ਚ ਅਸੀਂ ਲੋਕਾਂ ਨੂੰ ਕਣਕ ਦੇਣੀ ਸ਼ੁਰੂ ਕੀਤੀ ਹੈ, ਇਹ ਕਾਂਗਰਸ ਪਾਰਟੀ ਨੇ ਕੀਤਾ। ਮਹਿੰਗਾਈ ਦੇ ਬਾਰੇ ਮੈਂ ਤੁਹਾਨੂੰ ਦੱਸਦਾ ਕਿ ਕਾਂਗਰਸ ਪਾਰਟੀ ਦੇ ਰਾਜ 'ਚ ਕਿੰਨੀ ਮਹਿੰਗਾਈ ਸੀ ਤੇ ਹੁਣ ਅੱਜ ਕਿੰਨੀ ਮਹਿੰਗਾਈ ਹੈ। ਸੋ ਕਾਂਗਰਸ ਪਾਰਟੀ ਜਿਹੜੀ ਪਾਰਟੀ ਆ, ਉਹ ਦੂਜੀਆਂ ਪਾਰਟੀਆਂ ਨਾਲੋਂ 100 ਗੁਣੇ ਚੰਗੀ ਪਾਰਟੀ ਹੈ। ਇਸ ਪਾਰਟੀ ਨੇ ਹਮੇਸ਼ਾ ਪੰਜਾਬ ਦਾ ਮਾਨ ਸਨਮਾਨ ਵਧਾਇਆ ਹੈ। ਇਸ ਪਾਰਟੀ ਨੇ, ਕਾਂਗਰਸ ਪਾਰਟੀ ਨੇ ਇੱਕ ਸਰਦਾਰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ, ਇੱਕ ਸਰਦਾਰ ਜਿਹੜਾ ਗੁਰਦੁਆਰੇ ਦੇ ਪਾਠ ਕਰਿਆ ਕਰਦਾ ਸੀ, ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਬਣਾਇਆ, ਇੱਕ ਸਰਦਾਰ ਗਰੀਬ ਐਸਸੀ ਬੂਟਾ ਸਿੰਘ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ ਪੱਗ ਵਾਲਾ। ਅੱਜ ਹਿੰਦੁਸਤਾਨ ਦੀ ਸਰਕਾਰ 'ਚ ਕੋਈ ਪੰਜਾਬ ਦਾ ਪੱਗ ਵਾਲਾ ਇੱਕ ਵੀ ਬੰਦਾ ਹੈ ਨਹੀਂ। ਜਿਹੜੀ ਮਰਜ਼ੀ ਸਰਕਾਰ ਪੱਗ ਵਾਲੇ ਨੂੰ ਪੰਜਾਬ ਦੇਸ਼ ਦਾ ਪ੍ਰਧਾਨ ਮੰਤਰੀ ਬਣਾ ਦੇ, ਮੈਂ ਉਹਦੇ ਨਾਲ ਚਲਾ ਜਾਵਾਂਗਾ। ਅੱਜ ਕੋਈ ਪਿੰਡ ਦੀ ਸਰਪੰਚੀ ਛੱਡਣ ਲਈ ਤਿਆਰ ਨਹੀਂ ਹੈ। ਸ਼੍ਰੀਮਤੀ ਸੋਨੀਆ ਗਾਂਧੀ ਨੇ ਜਦੋਂ ਦੇਸ਼ ਦੀ ਪ੍ਰਧਾਨ ਮੰਤਰੀ ਬਣ ਰਹੀ ਸੀ ਤਾਂ ਉਹਨੇ ਆਪਦੀ ਕੁਰਸੀ ਛੱਡ ਕੇ ਇੱਕ ਸਰਦਾਰ ਪੱਗ ਵਾਲੇ ਨੂੰ, ਪੰਜਾਬ ਨਾਲ ਸੰਬੰਧ ਰੱਖਣ ਵਾਲੇ ਵਿਅਕਤੀ ਨੂੰ ਦੇਸ਼ ਦਾ ਪ੍ਰਧਾਨ। ਕਾਂਗਰਸ ਪਾਰਟੀ ਜਿਹੜੀ ਪਾਰਟੀ ਹੈ, ਇਹ ਹਮੇਸ਼ਾ ਆਮ ਲੋਕਾਂ ਦੀ ਪਾਰਟੀ ਰਹੀ ਹੈ। ਔਰ ਅਗਰ ਹੁਣ ਵਾਅਦੇ ਕੀਤੇ ਹੈ, ਸਾਡਾ ਗਰੰਟੀ ਕਾਰਡ ਹੈਗਾ, ਉਹ ਪਤਾ ਨਹੀਂ ਵੰਡਿਆ ਕਿ ਨਹੀਂ ਵੰਡਿਆ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬ ਸਾਰਿਆਂ ਨੂੰ ਤੁਸੀਂ ਉਹ ਕਿਰਪਾ ਕਰਕੇ ਜ਼ਰੂਰ ਦਿਓ, ਫਿਰ ਵੰਡਣੇ ਲੋਕ ਚਲੇ ਜਾਣਗੇ। ਇੱਕ ਬੰਦਾ, ਹਰ ਬੰਦੇ ਨੂੰ ਉਹ ਗਰੰਟੀ ਕਾਰਡ ਦਿਓ। ਉਹ ਮੈਂ ਵਾਅਦਾ ਨਹੀਂ ਕੀਤਾ, ਦੇਸ਼ ਦੇ ਸਾਡੀ ਕਾਂਗਰਸ ਪਾਰਟੀ ਦੇ ਪ੍ਰਧਾਨ ਖਰਗੇ ਨੇ ਔਰ ਰਾਹੁਲ ਗਾਂਧੀ ਨੇ ਦੇਸ਼ ਦੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਕੇ ਵਾਅਦਾ ਕੀਤਾ ਹੈ ਕਿ ਆਹ ਜਿਹੜਾ ਗਰੰਟੀ ਕਾਰਡ ਅਸੀਂ ਬਣਾ ਰਹੇ ਹਾਂ, ਇਹਦੇ ਤੇ ਅਸੀਂ ਪੂਰਾ ਉਤਰਾਂਗੇ ਔਰ ਲੋਕਾਂ ਨੂੰ ਫਾਇਦਾ ਦੇਵਾਂਗੇ। ਆਹ ਮਨਰੇਗਾ ਜਿਹੜੀ ਚਲਾਈ ਸੀ, ਆ ਜਿਹੜੀਆਂ ਵੱਡੀਆਂ ਮੇਰੀਆਂ ਮਾਵਾਂ ਬੈਠੀਆਂ, ਇਹ ਜਦੋਂ ਵਿਆਹ ਕੇ ਬੱਦੋਵਾਲ ਆਈਆਂ ਸੀ ਉਦੋਂ ਮਨਰੇਗਾ ਨਹੀਂ ਚੱਲਦੀ ਸੀ। ਇਹ ਕਾਂਗਰਸ ਪਾਰਟੀ ਦਾ ਡਾਕਟਰ ਮਨਮੋਹਨ ਸਿੰਘ ਦਾ ਰਾਜ ਆਇਆ ਤੇ ਫੇਰ ਇਹ ਮਨਰੇਗਾ ਚੱਲਣ ਲੱਗੀ। ਹੁਣ ਕਾਂਗਰਸ ਪਾਰਟੀ ਨੇ ਫੈਸਲਾ ਲਿਆ ਕਿ ਅਗਰ ਸਾਡਾ ਰਾਜ ਦੁਬਾਰੇ ਆਉਂਦਾ ਹੈ, ਪ੍ਰਧਾਨ ਮੰਤਰੀ ਕਾਂਗਰਸ ਪਾਰਟੀ ਦਾ ਬਣਦਾ ਹੈ, ਤੇ ਅਸੀਂ ਮਨਰੇਗਾ 400 ਰੁਪਏ ਦਿਹਾੜੀ ਕਰਾਂਗੇ, ਜਿਹੜੀ ਪਹਿਲਾਂ ਘੱਟ ਦਿਹਾੜੀ ਆ ਉਹਦੀ ਦਿਹਾੜੀ ਵਧਾਵਾਂਗੇ। ਇੱਕ ਹੋਰ ਇੱਕ ਹੋਰ ਬੜਾ ਵੱਡਾ ਇਤਿਹਾਸਿਕ ਫੈਸਲਾ ਲਿਆ ਕਾਂਗਰਸ ਪਾਰਟੀ ਨੇ ਕਿ 1 ਲੱਖ ਰੁਪਇਆ ਇੱਕ ਸਾਲ ਦਾ, ਯਾਨੀ ਕਿ 8500 ਰੁਪਇਆ ਮਹੀਨਾ, ਘਰ ਦੀ ਵੱਡੀ ਔਰਤ, ਗਰੀਬ ਔਰਤ ਨੂੰ ਆਪਦਾ ਘਰ ਚਲਾਉਣ ਵਾਸਤੇ ਹਜ਼ਾਰ ਨਹੀਂ, 8500 ਰੁਪਇਆ ਦੇਵਾਂਗੇ ਜੇ ਦੇਸ਼ ਦਾ ਪ੍ਰਧਾਨ ਮੰਤਰੀ ਕਾਂਗਰਸ ਪਾਰਟੀ ਦਾ ਆਇਆ। ਇਹ ਨਾ ਹੋਵੇ ਨੂੰਹ ਸੱਸ ਦੀ ਲੜਾਈ ਹੋ ਜੇ। ਹਾਂ, ਸੱਸਾਂ ਨੂੰ ਵੀ ਬੇਨਤੀ ਹੈ ਕਿ ਨੂੰਹ ਨੂੰ ਵੀ 1000 1500 ਦਿੰਦੇ ਰਹੋ, ਨਹੀਂ ਤਾਂ ਫਿਰ ਘਰ ਅੱਡ ਹੋ ਜਾਊਗਾ, ਰੋਟੀ ਨਹੀਂ ਮਿਲਣੀ। ਇਹ ਨਾ ਹੋਵੇ ਸਾਰਾ ਕੁੰਜੀ ਗੋਛੇ ਕਰਕੇ ਆਪਦੀ ਜੇਬ ਚ ਪਾ ਲਿਆ ਕਰਨ। ਮਾੜਾ ਮਾੜਾ ਵੰਡ ਕੇ ਕੰਮ ਕਰਨਾ ਹੈ। ਇੱਕ ਨਵੀਂ ਸਕੀਮ ਦਿੱਤੀ ਹੈ ਨੌਜਵਾਨ ਮੁੰਡਿਆਂ ਦੇ ਵਾਸਤੇ। ਅਗਰ ਨੌਜਵਾਨ ਮੁੰਡੇ ਕਿਸੇ ਪ੍ਰਕਾਰ ਦੀ ਟ੍ਰੇਨਿੰਗ ਲੈਣੀ ਚਾਹਣਗੇ ਕਿਸੇ ਪ੍ਰਾਈਵੇਟ ਅਦਾਰੇ ਜਾਂ ਸਰਕਾਰੀ ਅਦਾਰੇ 'ਚ, ਉਹ ਟ੍ਰੇਨਿੰਗ ਲੈਣ ਸਮੇਂ ਮੁੰਡੇ ਜਾਂ ਕੁੜੀਆਂ, ਉਹਨਾਂ ਨੂੰ ਪੈਸਾ ਨਹੀਂ ਮਿਲਦਾ ਤੇ ਕਿਰਾਇਆ ਉਹ ਭਰ ਕੇ ਜਾ ਨਹੀਂ ਸਕਦੇ। ਇਸ ਕਰਕੇ ਇੱਕ ਸਾਲ ਤਾਂ ਜੋ ਬੱਚਾ ਟ੍ਰੇਨਿੰਗ ਲੈ ਸਕੇ, 8500 ਰੁਪਇਆ ਮਹੀਨਾ ਨੌਜਵਾਨ ਨੂੰ ਦੇਵਾਂਗੇ ਤਾਂ ਜੋ ਟ੍ਰੇਨਿੰਗ ਲੈ ਕੇ ਆਪਦੀ ਰੋਜੀ ਰੋਟੀ ਦਾ ਇੰਤਜ਼ਾਮ ਉਹ ਆਪ ਕਰ ਸਕੇ।